ਜੀ ਸਰ।
ਜੀ ਸਰ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ?
ਇਹ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈਗੀ ਆ, ਇਹ ਡੇਟ 27 ਨਵੰਬਰ ਨੂੰ ਕਰੀਬ 27 28 ਦੀ ਰਾਤ ਅਰਲੀ ਮਾਰਨਿੰਗ 2 ਵਜੇ ਦੀ ਵਾਰਦਾਤ ਹੈ।
ਸਰ, 27 ਨਵੰਬਰ ਦੀ ਦਸੰਬਰ
ਨਵੰਬਰ, 27 ਨਵੰਬਰ ਦੀ ਵਾਰਦਾਤ ਹੈ। ਉਸ ਦੌਰਾਨ ਭੰਡਾਰੀ ਪੁਲ ਦੇ ਉੱਪਰ ਇੱਕ ਸਨੈਚਿੰਗ ਹੋਈ ਸੀ, ਜੋ ਕਿ ਬੱਚੇ ਐਗਜ਼ਾਮ ਦੇਣ ਆਏ ਸੀਗੇ ਤੇ ਉਹ ਆਪਣੇ ਹੋਟਲ ਦੇ ਵਿੱਚ ਜਾ ਰਹੇ ਸੀ। ਉਹਨਾਂ ਕੋਲੋਂ ਸਨੈਚਿੰਗ ਹੋਈ ਸੀ। ਚਾਰ ਮੁੰਡਿਆਂ ਨੇ ਸਨੈਚਿੰਗ ਕੀਤੀ ਸੀ, ਇਹਨਾਂ ਦਾ ਫੋਨ ਖੋਇਆ ਸੀ। ਉਹ ਸਾਡੇ ਕੋਲ ਥਾਣੇ ਐਸਐਚਓ ਗੁਰਪ੍ਰੀਤ ਸਿੰਘ ਕੋਲ ਆਏ ਤਾਂ ਉਹਨਾਂ ਨੇ ਕੁਇਕ ਐਕਸ਼ਨ ਕਰਦੇ ਹੋਏ ਟੀਮ ਡਿਪਿਊਟ ਕੀਤੀ ਤੇ ਉਹ 'ਚ ਸਾਨੂੰ ਕੁਝ ਸੀਸੀਟੀਵੀ ਫੁਟੇਜ ਦੇ ਥਰੂ ਸਾਨੂੰ ਕੋਈ ਇਨਪੁਟ ਮਿਲੀ। ਇਹਨਾਂ ਨੇ, ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਮੁੰਡਿਆਂ ਨੇ ਹੀ ਸੇਮ ਡੇਟ, ਸੇਮ ਅੱਧੇ ਘੰਟੇ ਬਾਅਦ ਹੀ ਇੱਕ ਵਾਰਦਾਤ ਕੀਤੀ ਥਾਣੇ ਸੁਲਤਾਨਵਿੰਡ ਦੇ ਵਿੱਚ ਜਾਂਦੇ ਹੋਏ, ਜੋ ਕਿ ਇਹ ਵਰਪਾਲਾਂ ਦੇ ਰਹਿਣ ਵਾਲੇ ਨੇ। ਅਸੀਂ ਸਾਰਿਆਂ ਨੇ ਹੀ ਜਿਹੜੇ ਇਹਨਾਂ ਦੋਸ਼ੀਆਂ ਨੂੰ ਵਰਪਾਲਾ ਪਿੰਡ ਦੇ ਵਿੱਚ ਇਹਨਾਂ ਨੂੰ ਨੈਬ ਕੀਤਾ ਹੈਗਾ ਤੇ ਇਹਨਾਂ ਦੇ ਨਾਮ ਹਰਮਨ ਸਿੰਘ ਉਰਫ ਹੰਮਾ, ਲਾਡੀ ਉਰਫ ਲੱਡੂ, ਗੁਰਜਿੰਦਰ ਸਿੰਘ ਉਰਫ ਸੋਨੂ, ਸੰਨੀ ਪੁੱਤਰ ਸਨੀ ਸਿੰਘ, ਇਹ ਸਾਰੇ ਵਰਪਾਲਾਂ ਦੇ ਰਹਿਣ ਵਾਲੇ ਹਨ ਤੇ ਇਹ ਕਾਫੀ ਐਕਟਿਵ ਬੰਦੇ ਹੈਗੇ ਨੇ। ਇਹਨਾਂ ਦੇ ਉੱਪਰ, ਹਰ ਇੱਕ ਦੇ ਉੱਪਰ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਦਰਜ ਹਨ ਸਨੈਚਿੰਗ ਵਾਲੇ। ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੇ ਉੱਪਰ 379 B2 ਦੇ ਪਰਚੇ ਨੇ, ਜਿਹੜੇ ਮਾਰ ਦੇਣ ਦੀ ਨੀਅਤ ਦੇ ਨਾਲ ਆਪਾਂ ਸਨੈਚਿੰਗ ਕਰਦੇ ਹਾਂ। ਤੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ ਮਾਣਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ, ਡੀਸੀਪੀ ਇਨਵੈਸਟੀਗੇਸ਼ਨ ਹਰਪ੍ਰੀਤ ਸਿੰਘ ਮੰਡੇਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ, ਆਲਮ ਵਿਜੇ ਸਰ ਡੀਸੀਪੀ ਲਾਅ ਐਂਡ ਆਰਡਰ ਤੇ ਮੈਡਮ ਹਰਕਮਲ ਜਿਹੜੇ ਸਾਡੇ ਏਡੀਸੀਪੀ 2 ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਸਾਰਿਆਂ ਨੇ ਹੀ ਬੜੇ ਵੱਧ ਚੜ੍ਹ ਕੇ ਇਹਨਾਂ ਵਾਰਦਾਤਾਂ ਨੂੰ ਟਰੇਸ ਕਰਨ ਦੇ ਵਿੱਚ ਅਸੀਂ ਕਾਮਯਾਬੀ ਹਾਸਲ ਕੀਤੀ ਆ। ਜਿਹੜੇ ਚਾਰ ਮੁੱਖ ਐਕਟਿਵ ਬੰਦੇ ਨੇ, ਉਹਨਾਂ ਨੂੰ ਅਸੀਂ ਕਾਬੂ ਕਰਨ ਦੇ ਵਿੱਚ ਇਹਨਾਂ ਦੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਮਤਲਬ ਵਧੀਆ ਕੰਮ ਕੀਤਾ ਹੈ।
ਜ਼ਿਆਦਾਤਰ ਵਾਰਦਾਤਾਂ ਕਿੱਥੇ ਕਰਦੇ ਨੇ ਸਰ ਇਹ?
ਇਹ ਜ਼ਿਆਦਾਤਰ
ਕਿੰਨੀ ਉਮਰ ਹੈਗੀ ਇਹਨਾਂ ਦੀ?
ਇਹ ਸਾਰਿਆਂ ਦੀ 20 20, 25 25 ਸਾਲ ਉਮਰ ਹੈਗੀ ਹੈ ਜੀ।
ਨਸ਼ੇ ਦੇ ਆਦੀ ਸਾਰੇ?
ਨਸ਼ੇ ਕਰਦੇ ਨੇ, ਕੀ ਕਰਦੇ ਨੇ ਸਰ?
ਹੈਂ?
ਨਸ਼ੇ ਕਰਦੇ ਨੇ?
ਹਾਂਜੀ ਸਰ, ਇਹ ਸਾਰੇ ਨਸ਼ੇ ਕਰਨ ਦੇ ਆਦੀ ਹਨ, ਸਾਰੇ ਨਸ਼ੇ ਕਰਨ ਦੇ ਆਦੀ ਹਨ।
ਹੁਣ ਤੱਕ ਟੋਟਲ ਕਿੰਨੀਆਂ ਕੁ ਵਾਰਦਾਤਾਂ ਇਹਨੇ ਕਰ
ਇਹ ਦੇਖੋ ਜੀ, ਜੋ ਅਸੀਂ ਇਹਨਾਂ ਕੋਲੋਂ ਰਿਕਵਰੀ ਕੀਤੀ ਆ, ਤਕਰੀਬਨ ਅਸੀਂ 11 ਮੋਬਾਈਲ ਫੋਨ ਰਿਕਵਰ ਕੀਤੇ ਨੇ ਇਹਨਾਂ ਤੋਂ। ਇੱਕ ਬਾਈਕ ਰਿਕਵਰ ਕੀਤੀ ਹੈ, ਜੋ ਕਿ ਇਹਨਾਂ ਨੇ ਵੀ ਇਹ ਚੋਰੀ ਕੀਤਾ ਹੋਇਆ ਸੀਗਾ ਫਤਾਹਪੁਰ ਏਰੀਏ ਦੇ ਵਿੱਚੋਂ। ਉਸ ਚੋਰੀ ਦੇ ਬਾਈਕ ਦੇ ਉੱਪਰ ਹੀ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ।
ਇੱਕੇ ਬਾਈਕ ਤੇ ਚਾਰੇ ਜਣੇ ਅੰਜਾਮ ਦਿੰਦੇ ਸੀ?
ਹਾਂਜੀ, ਬਿਲਕੁਲ ਜੀ। ਇੱਕ ਬਾਈਕ ਤੇ ਇੱਕ ਇਹਨਾਂ ਦਾ ਬੰਦਾ ਅੱਗੇ ਖੜਾ ਹੁੰਦਾ ਸੀਗਾ, ਤਿੰਨ ਜਾਣੇ ਟ੍ਰਿਪਲਿੰਗ ਕਰਕੇ ਜਾਂਦੇ ਹੁੰਦੇ ਸੀਗੇ ਰਸਤਾ ਕਲੀਅਰ ਕਰਨ ਵਾਸਤੇ।
ਪਹਿਲਾਂ ਵੀ ਪਰਚੇ ਸਰ ਇਹਨਾਂ ਤੇ?
ਹਾਂਜੀ, ਪਹਿਲਾਂ ਵੀ ਪਰਚੇ ਦਰਜ ਨੇ ਜੀ। ਥਾਣੇ ਦਿਹਾਤੀ ਦੇ ਵਿੱਚ, ਚਾਟੀ ਪਿੰਡ, ਜੰਡਿਆਲਾ ਗੁਰੂ, ਮਕਬੂਲਪੁਰਾ ਏਰੀਏ ਦੇ ਵਿੱਚ, ਬੀ ਡਿਵੀਜ਼ਨ, ਫਿਰ ਵੇਰਕੇ ਥਾਣੇ ਦੇ ਵਿੱਚ ਕਾਫੀ ਪਰਚੇ ਦਰਜ ਨੇ। ਹੁਣ ਜਿਹੜੇ 11 ਫੋਨ ਇਹਨਾਂ ਨੇ ਸਨੈਚਿੰਗ ਕੀਤੇ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਕਾਫੀ ਪਰਚੇ ਵੀ ਦਰਜ ਹਨ, ਜਿਨ੍ਹਾਂ ਦੇ ਵਿੱਚ ਬਾਕੀ ਜਿਹੜੇ ਪਰਚੇ, ਜਿਹੜੇ ਵਾਰਦਾਤਾਂ ਜਿੱਥੋਂ ਜਿੱਥੋਂ ਇਹਨਾਂ ਨੇ ਮੋਬਾਈਲ ਫੋਨ ਰਿਕਵਰ ਕੀਤੇ, ਸਨੈਚ ਕੀਤੇ ਹਨ, ਉਹ ਅਸੀਂ ਟ੍ਰੇਸ ਕਰ ਰਹੇ ਹਾਂ।
ਇਹ ਚਾਰ ਬੰਦਿਆਂ ਦੇ ਹੀ ਗੈਂਗ ਹੈਗੀ ਜਾਂ ਹੋਰ ਵੀ ਬੰਦੇ ਇਨਵੋਲਵ ਹੈਗੇ ਵਿੱਚ?
ਹਾਂਜੀ, ਉਹ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਜੀ। ਜਿੱਦਾਂ ਵੀ ਇਨਵੈਸਟੀਗੇਸ਼ਨ ਦੇ ਵਿੱਚ ਬੰਦੇ ਹੋਰ ਇਹਨਾਂ ਦੇ ਸਾਹਮਣੇ ਆਉਣਗੇ, ਅਸੀਂ ਤੁਹਾਡੇ ਸਾਹਮਣੇ ਜ਼ਰੂਰ ਇਹਨਾਂ ਦੇ ਨਾਮ ਰੱਖਾਂਗੇ।
ਪਰ ਰੇਕੀ ਕਰਦੇ ਸੀ ਪਹਿਲੇ ਸਰ ਇਹ?
ਨਹੀਂ ਜੀ, ਜਿਹੜਾ ਈਜ਼ੀ ਟਾਰਗੇਟ ਹੁੰਦਾ ਹੈ, ਜਿਹੜਾ ਕੋਈ ਈਜ਼ੀ ਟੂ ਟੇਕ ਜਿਹੜਾ ਟਾਰਗੇਟ ਹੋਊਗਾ ਉਹਨਾਂ ਨੂੰ, ਉਹੀ ਉਹਨਾਂ ਨੂੰ ਵਾਰਦਾਤ ਦਿੰਦਾ।
ਕੀਤਾ ਸਰ, ਉਹਦੀ ਪਹਿਲੇ ਕਿਤੇ ਦਰਜ ਹੋਈ ਹੈ ਸ਼ਿਕਾਇਤ ਦਰਜ ਹੋਈ ਹੈ?
ਇਹ ਅਸੀਂ ਪਤਾ ਕਰ ਰਹੇ ਹਾਂ ਜੀ, ਜਿੱਥੋਂ ਜੋ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ ਕਿ ਇਹ ਫਤਾਹਪੁਰ ਏਰੀਆ ਤੋਂ ਚੋਰੀ ਕੀਤਾ ਸੀ।
ਜਾਲੀ ਨੰਬਰ ਲਾ ਕੇ ਚਲਾਉਂਦੇ ਪਏ ਸੀ।
ਜਾਲੀ ਨੰਬਰ ਜੀ, ਜਾਲੀ ਨੰਬਰ ਲਾ ਕੇ। ਮਤਲਬ ਬੜਾ ਵਧੀਆ ਇਹ SHO civil line Gurpreet ਨੇ ਬੜਾ ਵਧੀਆ ਇਹ ਸ਼ਲਾਘਾਯੋਗ ਕੰਮ ਕੀਤਾ ਹੈਗਾ। ਜਿਹੜੇ ਚਾਰ ਦੋਸ਼ੀ, ਚਾਰੇ ਦੇ ਚਾਰੇ 379 B2 ਦੇ ਅੰਡਰ FIR registered already ਹੈਗੀਆਂ ਇਹਨਾਂ ਦੇ।
ਕਿਸੇ ਨੂੰ ਜ਼ਖਮੀ ਵੀ ਕੀਤਾ ਇਹਨਾਂ ਨੇ ਜੀ ਸਨੈਚਿੰਗ ਦੌਰਾਨ?
ਨਹੀਂ, ਹਾਲੇ ਤੱਕ ਨਹੀਂ ਇਹ ਚੀਜ਼ ਹੈਗੀ ਆ। ਜਿਹੜੀ ਬਾਕੀ ਵਾਰਦਾਤ ਇਹਨਾਂ ਨੇ ਕੀਤੀਆਂ, ਉਹ ਤੋਂ ਹੀ ਟ੍ਰੇਸ ਕਰਾਂਗੇ।
ਸਰ, ਰਿਮਾਂਡ ਕਿੰਨੇ ਦਿਨਾਂ ਦਾ ਲਿੱਤਾ ਗਿਆ?
ਰਿਮਾਂਡ ਜੀ ਅਸੀਂ ਅੱਜ ਪੇਸ਼ ਕਰਨਾ ਜੀ, ਅੱਜ ਪੇਸ਼ ਕਰਨਾ ਜੀ।
ਅੱਜ ਪੇਸ਼।
ਜੀ, ਅੱਗੇ 3 ਦਿਨ ਦਾ ਰਿਮਾਂਡ ਚੱਲ ਰਿਹਾ ਸੀ ਜੀ।
ਠੀਕ ਹੈ ਜੀ।
ਚਲੋ ਬਸ ਕਰੋ ਹੁਣ।
ਅੱਜ 31 ਦਸੰਬਰ 2024 ਦੇ ਸੰਬੰਧ ਦੇ ਵਿੱਚ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ। ਸਾਡੇ ਮਾਨਯੋਗ ਸੀਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਸਾਡੀਆਂ ਸਾਰਾ ਏਰੀਆ ਅਸੀਂ ਸਾਰੀ ਫੋਰਸ ਦੇ ਨਾਲ ਸੀਲ ਕੀਤਾ ਹੋਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀ ਨਾਰਥ ਸਬ ਡਿਵੀਜ਼ਨ ਦੇ ਵਿੱਚ ਤਕਰੀਬਨ ਤਕਰੀਬਨ 350 ਦੇ ਕਰੀਬ ਬੰਦਾ ਡਿਪਲੋਏ ਕੀਤਾ ਗਿਆ ਹੈ, ਫੋਰਸ ਡਿਪਲੋਏ ਕੀਤੀ ਹੋਈ ਹੈ, ਖਾਸ ਕਰਕੇ ਸਿਵਲ ਲਾਈਨ ਤੇ ਰਣਜੀਤ ਐਵੀਨਿਊ ਦੇ ਵਿੱਚ। ਸਾਡੇ ਰਣਜੀਤ ਐਵੀਨਿਊ ਦੇ ਵਿੱਚ ਵੀ 20 ਤੋਂ ਪਲੱਸ ਨਾਕੇ ਲੱਗੇ ਨੇ ਤੇ ਸਿਵਲ ਲਾਈਨ ਦੇ ਵਿੱਚ ਵੀ 20 ਤੋਂ ਪਲੱਸ ਨਾਕੇ ਲੱਗੇ ਹੋਏ ਨੇ। ਇੱਥੇ ਅਸੀਂ ਪੂਰੀ ਤੁਹਾਨੂੰ ਮੈਂ ਤੁਹਾਡੇ ਥਰੂ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਯੂਥ ਨੂੰ ਕਿ ਪੂਰੀ ਸਖਤਾਈ ਕੀਤੀ ਜਾਊਗੀ। ਹਰ ਇੱਕ ਨੂੰ ਨਵਾਂ ਸਾਲ ਮਨਾਉਣ ਦਾ ਪੂਰਾ ਰਾਈਟ ਆ, ਬਟ ਕਿਸੇ ਨੂੰ ਵੀ ਹੁੱਲੜਬਾਜੀ ਜਾਂ ਕੋਈ ਨੌਨਸੈਂਸ ਕਰਨ ਨਹੀਂ ਦਿੱਤੀ ਜਾਊਗੀ। ਜੋ ਤੁਸੀਂ ਆਪਣੀ ਫੈਮਿਲੀ ਦੇ ਨਾਲ ਨਵਾਂ ਸਾਲ ਇੰਜੋਏ ਕਰਨ ਆਏ ਹੋ, ਉਹਨੂੰ ਵਧੀਆ ਪੀਸਫੁਲੀ ਤਰੀਕੇ ਦੇ ਨਾਲ ਇੰਜੋਏ ਕਰੋ।
ਸਰ, ਰੈਸਟੋਰੈਂਟ ਵਾਲਿਆਂ ਨੂੰ ਕੋਈ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਰਾਤ ਦੇ ਟਾਈਮ ਨੂੰ ਲੈ ਕੇ?
ਹਦਾਇਤਾਂ ਜੀ ਆਲਰੇਡੀ ਕਨਵੇਡ ਹੋ ਗਈਆਂ ਹੋਈਆਂ ਉਹਨਾਂ ਨੂੰ, ਆਲਰੇਡੀ ਕਨਵੇਡ ਹੋ ਗਈਆਂ ਹੋਈਆਂ। ਬਾਹਰ ਕਿਸੇ ਤਰੀਕੇ ਦੇ ਨਾਲ ਵੀ ਅਸੀਂ ਹੁੱਲੜਬਾਜ਼ੀ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਪੂਰਾ ਅਸੀਂ ਨਵਾਂ ਸਾਲ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਿਕ ਅਸੀਂ ਸਾਰੇ ਆਪਣੇ ਫੋਰਸ ਕੰਮ ਕਰਾਂਗੇ। ਜੈ ਹਿੰਦ।
ਸਰ, ਇੱਕ ਕੋਈ ਸਮਾਂ ਸੀ ਲਾਰਮ ਸਟੋਰ ਦੇ ਉੱਤੇ ਨਾ ਬੜੀ ਬੜੀ ਦੂਰੋਂ ਲੋਕ ਆਉਂਦੇ ਸੀ ਕਿ ਇਸ ਜਗ੍ਹਾ ਦੇ ਉੱਤੇ ਅਸੀਂ ਨਵਾਂ ਸਾਲ ਸੈਲੀਬ੍ਰੇਟ ਕਰਨਾ ਵਾ। ਅੱਜ ਸਮਾਂ ਹੈ, ਅੱਜ ਸਿਰਫ ਉੱਥੇ ਪੁਲਿਸ ਪੁਲਿਸ ਨਜ਼ਰ ਆਉਂਦੀ, ਲੋਕ ਡਰਦੇ ਨਹੀਂ ਉੱਥੇ ਪਹੁੰਚਦੇ। ਕਾਰਨ ਕੀ ਸਮਝਦੇ ਸੀ?
ਨਹੀਂ, ਦੇਖੋ ਜੀ, ਡਰ ਨਹੀਂ ਆ, ਡਰ ਨਹੀਂ ਆਪਾਂ ਕਹਿ ਸਕਦੇ ਇਹਨਾਂ ਨੂੰ। ਦੇਖੋ, ਪੁਲਿਸ ਦਾ ਜਿਹੜਾ ਕੰਮ ਆ, ਪੁਲਿਸ ਬਖੂਬੀ ਨਿਭਾ ਰਹੀ ਹੈ। ਪੁਲਿਸ ਦਾ ਕੰਮ ਜਿਹੜਾ ਉਹ ਬਖੂਬੀ ਨਿਭਾ ਰਹੀ ਆ। ਹੁਣ ਲੋਕ ਕਿਉਂ ਨਹੀਂ ਆ ਰਹੇ, ਕਿਉਂ ਨਹੀਂ ਹੈਗਾ, ਉਹ ਉਹਨਾਂ ਨੂੰ ਹੋਊਗਾ, ਬਟ ਸਾਰਿਆਂ ਨੂੰ ਹੀ ਨਵਾਂ ਸਾਲ ਮਨਾਉਣ ਦਾ ਪੂਰਾ ਰਾਈਟ ਹੈ।
ਤਾਂ ਨੌਜਵਾਨਾਂ ਨੂੰ ਕੀ ਮੈਸੇਜ, ਜਿਹੜੇ ਸ਼ਰਾਬ ਪੀਂਦੇ ਨੇ ਰਾਤ ਨੂੰ, ਉਹਨਾਂ ਵਾਸਤੇ ਪੁਲਿਸ ਵੱਲੋਂ ਕੀ ਕੰਮ ਕੀਤਾ ਗਿਆ ਜੀ?
ਮੈਂ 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 ਉਹਨਾਂ ਨੂੰ ਕਹਿ ਰਿਹਾ ਵਾਂ ਕਿ ਤੁਸੀਂ ਬੜੇ ਵਧੀਆ ਤਰੀਕੇ ਦੇ ਨਾਲ ਆਪਣੀ ਫੈਮਿਲੀਜ਼ ਦੇ ਨਾਲ ਆਓ, ਹੁੱਲੜਬਾਜ਼ੀ ਤੋਂ ਪਰਹੇਜ਼ ਕਰੋ। ਮੈਂ ਤੁਹਾਡੇ ਸਾਰਿਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਮਾਨਯੋਗ ਸੀਪੀ ਸਾਹਿਬ ਦੇ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕ।
ਟਾਈਮਿੰਗ ਦੀ ਬਾਉਂਡੇਸ਼ਨ ਹੈ ਜੀ ਰਾਤ ਦੀ ਨਵੇਂ ਸਾਲ ਦੀ?
ਨਹੀਂ ਜੀ, ਇਹ ਅਸੀਂ ਤਕਰੀਬਨ ਸਾਡੀ ਸਾਰੀ ਫੋਰਸ 4 ਵਜੇ ਤੱਕ ਸਾਰੇ ਬਾਹਰ ਰਹੂਗੀ ਜੀ।
ਠੀਕ।